ਮੈਂ ਚਾਰਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਭਾਵੇਂ ਕੁੰਡੂ ਹੈ, ਭਾਵੇਂ ਰੋਏ ਹੈ, ਇਹਨਾਂ ਦੀ ਗੱਲਾਂ 'ਚ ਨਾ ਆਓ। ਜਦੋਂ ਪੰਜਾਬ ਪੁਲਿਸ ਬਦਲੀ, ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ, 1.5 ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਾਰਿਆ ਕਰਨਗੇ। ਹੁਣ ਆ ਜੰਗ ਸ਼ੁਰੂ ਹੋ ਗਈ ਹੈ। ਆ ਜੰਗ ਉਦੋਂ ਖਤਮ ਹੋਊਗੀ ਤੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਏਟ ਉੱਤੇ ਅਕਾਲੀ ਦਲ ਦਾ ਝੰਡਾ ਝੁੱਲੂਗਾ, ਉਦੋਂ ਤੱਕ। ਆਓ, ਐਡਾ ਭੁਚਾਲ ਲਿਆ ਦੋ ਪੰਜਾਬ 'ਚ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ, ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਟਪਾ ਦਿਓ, ਦੂਜੇ ਨੇਪਾਲ ਤੱਕ ਭਜਾ ਦਿਓ, ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ। ਫਿਰ ਮੈਂ ਕਿਹਾ ਸੜਕਾਂ ਇਹੋ ਜਿਹੀਆਂ ਬਣਾਵਾਂਗੇ, ਸੀਮੈਂਟ ਤੇ ਸਰੀਆ ਪਾ ਕੇ, ਭਾਵੇਂ ਬੰਬ ਸਿੱਟ ਦਿਓ। ਹੁਣ ਦੇਖੋ ਬਣੀਆਂ ਕਿ ਨਹੀਂ ਹੈ। ਉਹ ਮੈਂ ਤਾਂ ਆ ਵੀ ਕਹਿਤਾ ਸੀ, ਮੈਂ ਤਾਂ ਆ ਵੀ ਕਹਿਤਾ ਸੀ, ਪਾਣੀ ਵਾਲੀ ਬੱਸ ਵੀ ਚਲਾ ਕੇ ਦਿਖਾਵਾਂਗੇ, ਚਲਾਤੀ ਸੀ ਕਿ ਨਹੀਂ? ਮੈਂ ਹੁਣ ਕੋਸ਼ਿਸ਼ ਕਰੂੰਗਾ ਪੁਆਧੀ ਚ ਬੋਲਣ ਦੀ। ਤੂੰ ਤਾਨੇ ਕੀ?
ਥੰਮੇ ਠੀਕ ਹੈ ਸਾਰੇ, ਥੰਮੇ ਠੀਕ ਹੈ।
ਥੰਮੇ ਠੀਕ ਹੈ।
ਮੇਰੀ ਮਦਦ ਕਰੂੰਗੇ?
ਮੇਰੀ ਮਦਦ ਕਰੂੰਗੇ? ਹੈਂ?
ਚੱਕ ਦਿਓ ਕੰਮ ਨੂੰ ਫਿਰ।
ਚੱਕ ਦਿਓ ਕੰਮ ਦਿਓ। ਆ ਜਿਹੜੇ ਠੱਗ ਆਏ ਆ ਦਿੱਲੀਓਂ, ਮੇਰੀ ਆਵਾਜ਼ ਸੁਣ ਲੈਣ। ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਪੁਲਿਸ ਦਾ ਜ਼ੋਰ ਲਾ ਲਿਓ, ਅਫਸਰਾਂ ਦਾ ਜ਼ੋਰ ਲਾ ਲਿਓ, 1 ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ, ਮੈਂ ਤੁਹਾਨੂੰ ਗਰੰਟੀ ਕਰਦਾ। ਆ ਸਾਰਿਆਂ ਦੀ ਇਨਕੁਆਇਰੀ ਹੋਊਗੀ, ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋਊਗੀ। ਤੇ ਹੁਣ ਜਿਹੜੀ ਵੱਡੀ ਗੱਲ ਕੀਤੀ, ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ, ਤੁਸੀਂ ਦੇਖ ਲਓ, ਮੁੱਖ ਮੰਤਰੀ ਨੇ ਵੀ ਕਿਹਾ, ਮੁੱਖ ਮੰਤਰੀ ਨੇ ਵੀ ਕਿਹਾ ਕਿ ਮੇਰੇ ਦਸਤਖਤ ਨਾ ਕਰਾਓ, ਮੈਂ ਤਾਂ ਅੰਦਰ ਹੋ ਜਾਊਂਗਾ। ਫਿਰ ਇਹਨਾਂ ਨੇ ਕੀ ਸੋਚਿਆ? ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ ਅਕਵਾਇਰ ਕਰਨ ਵਾਸਤੇ, ਉਹਦਾ ਚੇਅਰਮੈਨ ਬਣਾਤਾ ਚੀਫ ਸੈਕਟਰੀ। ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ, ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ਚੀਫ ਮਿਨਿਸਟਰ। ਪਹਿਲੀ ਵਾਰ ਚੀਫ ਮਿਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ, ਉਸ ਮਹਿਕਮੇ ਦੇ ਮਿਨਿਸਟਰ ਤੇ ਸੈਕਟਰੀ, ਉਹ ਵੀ ਪਾਸੇ ਕਰਤੇ। ਹੁਣ ਕੱਲਾ ਇੱਕ ਚੀਫ ਸੈਕਟਰੀ ਰੱਖ ਕੇ ਉਹਦੇ ਨਾਲ ਦਿੱਲੀਓਂ ਚਾਰ ਬੰਦੇ ਲਾਤੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਲੋਕਾਂ ਦੀ ਕੀ ਲੋੜ ਹੈ। ਹੁਣ ਉਹ ਬੰਦੇ ਕੌਣ ਹੈ? ਇੱਕ ਹੈਗਾ ਅਨੁਰਾਗ ਕੁੰਡੂ, ਪਤਾ ਨਹੀਂ ਕਿੱਥੋਂ ਲੱਭ ਕੇ ਲਿਆਂਦਾ ਹੈ। ਇੱਕ ਹੈ ਸ਼ੌਕਤ ਰੋਏ, ਮੈਨੂੰ ਲੱਗਦਾ ਬੰਗਾਲ ਤੋਂ ਲਿਆਂਦਾ ਹੋਣਾ ਕੋਈ। ਇੱਕ ਵਿਭਵ ਮਹੇਸ਼ਵਰੀ, ਇੱਕ ਸੀਮਾ ਬੰਸਲ ਦੇਖੋ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਦਾ ਨਹੀਂ। ਮੈਂ ਚਾਰਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਭਾਵੇਂ ਕੁੰਡੂ ਹੈ, ਭਾਵੇਂ ਰੋਏ ਹੈ, ਇਹਨਾਂ ਦੀ ਗੱਲਾਂ 'ਚ ਨਾ ਆਓ। ਜਦੋਂ ਪੰਜਾਬ ਪੁਲਿਸ ਬਦਲੀ, ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ, 1.5 ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਾਰਿਆ ਕਰਨਗੇ। ਉਹਦੇ ਬਾਅਦ ਰੋਏ ਸਾਹਿਬ, ਕੁੰਡੂ ਸਾਹਿਬ, ਤੁਸੀਂ ਕਿੱਧਰ ਭੱਜੋਗੇ? ਆ ਚੀਫ ਸੈਕਟਰੀ ਸਾਹਿਬ, ਤੁਹਾਨੂੰ ਪਤਾ ਹੀ ਨਹੀਂ, ਹਲੇ ਵੀ ਦਲੇਰੀ ਫੜੋ, ਪੰਜਾਬ ਨੂੰ ਕਿਸਾਨਾਂ ਦੀ ਆਵਾਜ਼ ਸੁਣੋ, ਦਸਤਖਤ ਕਰਨੇ ਬੰਦ ਕਰ ਦਿਓ। ਪਰ ਤੁਸੀਂ ਚਿੰਤਾ ਨਾ ਕਰੋ, ਜਦੋਂ ਤੱਕ ਮੈਂ ਜਿਉਂਦਾ ਨਾ, ਤੁਹਾਡੀ ਨਹੀਂ ਆ ਜਾਣ ਦਿੰਦਾ ਮੈਂ ਜ਼ਮੀਨ।
ਸਰਦਾਰ ਸੁਖਬੀਰ ਸਿੰਘ ਬਾਦਲ।
ਮੋਹਾਲੀ ਵਾਲਿਓ, ਤੁਸੀਂ ਸਾਰੇ ਇੱਥੇ ਰਹਿਣ ਵਾਲੇ ਨਾਲ ਸਨ, ਕੀ ਹੁੰਦਾ ਸੀ ਤੇ ਕਿਵੇਂ ਬਣਾਤਾ ਸਾਰਾ ਕੁਝ। ਆ ਨਿਊ ਚੰਡੀਗੜ੍ਹ, ਮੋਹਾਲੀ, ਕਿੰਨੀਆਂ ਚੀਜ਼ਾਂ ਬਣਾਤੀਆਂ ਸਾਰੀ। ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ, ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ। ਆ ਜਦੋਂ ਵੀ ਆ ਫਰਕ ਹੈ ਯਾਰ, ਇੱਕ ਮਿੰਟ, ਇੱਕ ਮਿੰਟ ਬੇਨਤੀ, ਮੇਰੀ ਇੱਕ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਕਰਨਾ ਹੈ, ਪਛਾਣੋ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ। ਆ ਦਿੱਲੀ ਵਾਲੀਆਂ ਜਿੰਨੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਭਾਵੇਂ ਕੋਈ ਹੋਰ ਪਾਰਟੀ ਹੈ, ਆ ਦਰਦ ਨਹੀਂ ਇਹਨਾਂ ਦਾ ਤੁਹਾਡੇ ਪ੍ਰਤੀ। ਜੇ ਤੁਹਾਡੇ ਪ੍ਰਤੀ ਦਰਦ ਹੈ ਤੇ ਤੁਹਾਡੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। 105 ਸਾਲ ਦਾ ਇਤਿਹਾਸ ਹੈ, 105 ਸਾਲ ਦਾ ਇਤਿਹਾਸ ਹੈ। ਆ ਅਕਾਲੀ ਦਲ ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ। ਤੁਹਾਡੇ ਬਜ਼ੁਰਗਾਂ ਨੇ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਹੈ। ਮੈਂ ਕਈ ਵਾਰ ਕਿਹਾ, ਮੈਂ ਕਈ ਵਾਰ ਕਿਹਾ, ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਚਲੇ ਜਾਓ, ਜੋ ਕੁਝ ਵੀ ਬਣਿਆ ਹੈ, ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ। ਤੁਸੀਂ ਇੱਥੋਂ ਅੰਮ੍ਰਿਤਸਰ ਚਲੇ ਜਾਓ ਮੱਥਾ ਟੇਕਣ, ਜੇ ਫੋਰ ਲੇਨ ਸੜਕ ਤੇ ਜਾਓਗੇ, ਅਕਾਲੀ ਦਲ ਨੇ ਬਣਾਈ। ਫਲਾਈਓਵਰ ਟੱਪੋਗੇ, ਅਕਾਲੀ ਦਲ ਨੇ ਬਣਾਇਆ। ਕੋਈ ਯੂਨੀਵਰਸਿਟੀ ਦੇਖੋਗੇ, ਅਕਾਲੀ ਦਲ ਨੇ ਬਣਾਈ। ਹਸਪਤਾਲ ਦੇਖੋਗੇ, ਅਕਾਲੀ ਦਲ ਨੇ ਬਣਾਇਆ। ਜੇ ਏਅਰਪੋਰਟ ਦੇ ਕੋਲੋਂ ਹੀ ਟੱਪੋਗੇ, ਅਕਾਲੀ ਦਲ ਨੇ ਬਣਾਇਆ। ਜੇ ਟਿਊਬਵੈੱਲ ਚੱਲਦੇ ਦੇਖੋਗੇ, ਉਹ ਕਨੈਕਸ਼ਨ ਵੀ ਅਕਾਲੀ ਦਲ ਨੇ ਦਿੱਤੇ ਹੈ, ਉਹਦੇ ਵਿੱਚ ਮੁਫਤ ਬਿਜਲੀ ਵੀ ਅਕਾਲੀ ਦਲ ਨੇ ਦਿੱਤੀ ਹੈ।
ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਦੇਣ ਵਾਲਾ ਅਕਾਲੀ ਦਲ ਹੈ। ਪਰ ਦੁੱਖ ਲੱਗਦਾ ਹੈ ਜਦੋਂ ਆਪਾਂ ਇਹਨਾਂ ਠੱਗਾਂ ਦੀ ਗੱਲਾਂ 'ਚ ਆ ਕੇ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਆ 10 ਸਾਲ ਦੇਖੋ, ਆ 10 ਸਾਲ ਜਿਹੜੇ ਟੱਪੇ ਆ, ਕਿੱਡਾ ਨੁਕਸਾਨ ਪੰਜਾਬ ਦਾ ਹੋ ਗਿਆ। 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, 5 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ। ਜੇ ਸਪੀਡ ਨਾਲ ਅਕਾਲੀ ਦਲ ਲੱਗਿਆ ਸੀ, ਜੇ ਆ 10 ਸਾਲ ਆਪਣੇ ਕੋਲੇ ਹੁੰਦੇ, ਕਿਤੇ ਨਾ ਕਿਤੇ ਚਲੇ ਜਾਣਾ ਸੀ ਆਪਾਂ। ਇਸ ਕਰਕੇ ਬੇਨਤੀ ਕਰਦਾ, ਹੁਣ ਨਾ ਗਲਤੀ ਕਰਿਓ। ਆ ਜਿਹੜੇ ਠੱਗ ਜੇ ਨਾ, ਜਦੋਂ ਇਲੈਕਸ਼ਨ ਆਉਂਦੇ ਐ, ਕੋਈ ਨਾ ਕੋਈ ਨਵਾਂ ਠੱਗ ਟੱਪ ਪੈਂਦਾ ਹੈ। ਉਹ ਕਹੂਗਾ ਬਦਲਾਅ, ਜਾਂ ਕਹੂਗਾ ਕੋਈ ਤੁਹਾਡੇ ਧਰਮ ਦੇ ਨਾਂ ਤੇ ਜਾਂ ਕਿਸੇ ਦੇ ਨਾਂ ਤੇ ਆ ਕੇ ਇੱਥੇ ਗੁੰਮਰਾਹ ਕਰ ਲੈਂਦਾ ਹੈ। ਮੈਂ ਬੇਨਤੀ ਕਰਦਾ, ਜੇ ਬਚਾਉਣਾ ਪੰਜਾਬ ਨੂੰ ਤੁਹਾਡੇ ਹੱਥ ਹੈ। ਜੇ ਬਚਾਉਣਾ ਹੈ ਤੇ ਆਪਣੀ ਕੌਮ ਦੀ ਪਾਰਟੀ, ਪੰਜਾਬੀਆਂ ਦੀ ਪਾਰਟੀ ਬਚਾ ਸਕਦੀ ਹੈ ਤੇ ਇਤਿਹਾਸ ਗਵਾਹ ਹੈ, ਕੀਤਾ ਹੀ ਉਹਨੇ ਹੈ। ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ। ਆ ਜਿਹੜੀ ਜੰਗ ਲੈਂਡ ਪੂਲਿੰਗ ਦੇ ਖਿਲਾਫ, ਲੈਂਡ ਗ੍ਰੈਬਿੰਗ ਦੇ ਖਿਲਾਫ ਚੱਲ ਰਹੀ ਹੈ, ਅੱਜ ਤੁਹਾਡੇ ਇੱਥੇ ਹੈ, 4 ਤਰੀਕ ਨੂੰ ਬਠਿੰਡੇ ਹੈ। ਹਰ ਉਸ ਸ਼ਹਿਰ ਜਾਵਾਂਗੇ, ਉਸ ਇਲਾਕੇ ਜਾਵਾਂਗੇ ਤੇ ਆਪਣੇ ਲੋਕਾਂ ਨੂੰ, ਕੌਮ ਨੂੰ ਇਕੱਠਾ ਕਰਕੇ, ਪੰਜਾਬੀਆਂ ਨੂੰ ਇਕੱਠਾ ਕਰਕੇ ਇੱਕ ਤੂਫਾਨ ਖੜਾ ਕਰਾਂਗੇ, ਉਹਦੀ ਅਗਵਾਈ ਅਸੀਂ ਕਰਾਂਗੇ। ਮੈਂ ਪੁਲਿਸ ਵਾਲਿਆਂ ਨੂੰ, ਸਾਰੇ ਅਫਸਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਵੀ ਸੋਚੋ, ਤੁਸੀਂ ਵੀ ਉਹ ਪਿੰਡਾਂ ਚੋਂ ਆਏ ਹੋ, ਤੁਸੀਂ ਵੀ ਉਹ ਕਿਸਾਨਾਂ ਦੇ ਪੁੱਤ ਹੋ, ਗਰੀਬਾਂ ਦੇ ਪੁੱਤ, ਜਿਨ੍ਹਾਂ ਤੇ ਆ ਝਾੜੂ ਵਾਲੇ, ਆ ਦਿੱਲੀ ਦੇ ਠੱਗ ਜਿਨ੍ਹਾਂ ਦੀ ਜਾਇਦਾਦ ਖੋਹਣ ਲੱਗੇ ਐ। ਤੁਸੀਂ ਕੋਈ ਐਜਾ ਕੰਮ ਨਾ ਕਰਿਓ ਜਿਹਦੇ ਨਾਲ ਨੁਕਸਾਨ ਪੰਜਾਬ ਦਾ ਹੋਏ। ਆ ਠੱਗਾਂ ਨੂੰ ਤਾਂ ਭਜਾਉਣਾ ਆਉਂਦਾ ਹੈ, ਪਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਅੱਜ ਆਏ ਹੋ, ਮੈਂ ਦੇਖਿਆ ਤੁਹਾਡਾ ਜੋਸ਼, ਜਿਵੇਂ 30-35 ਸਾਲ ਪਹਿਲੇ ਵਰਕਰਾਂ, ਤੁਹਾਡੇ ਬਜ਼ੁਰਗਾਂ ਦਾ ਜੋਸ਼ ਹੁੰਦਾ ਸੀ। ਉਸ ਟਾਈਮ ਜੇ ਬਾਦਲ ਸਾਹਿਬ ਜਾਂ ਅਕਾਲੀ ਦਲ ਦੇ ਕਿਸੇ ਵੀ ਪ੍ਰਧਾਨ ਨੇ ਜੇ ਐਲਾਨ ਕਰ ਦਿੰਦੇ ਜੀ ਇੱਥੇ ਮੋਰਚਾ ਲਾਉਣਾ ਹੈ, ਤੁਹਾਡੇ ਬਜ਼ੁਰਗ ਸੋਚਦੇ ਨਹੀਂ ਸੀ, ਘਰੋਂ ਨਿਕਲ ਕੇ ਚਲੇ ਜਾਂਦੇ ਸੀ। ਜੇ ਧਰਨਾ ਲਾਉਣਾ, ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ। ਜੇ ਜੇਲ੍ਹਾਂ ਜਾਣਾ, ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ। ਅੱਜ ਮੈਂ ਦੇਖ ਰਿਹਾ ਇੰਨੇ ਮੀਂਹ ਦੇ ਬਾਵਜੂਦ ਤੁਸੀਂ ਖੜੇ ਹੋ, ਉਹ ਸਪਿਰਿਟ ਮੈਂ ਤੁਹਾਡੇ 'ਚ ਦੇਖ ਰਿਹਾ, ਤੁਹਾਡੇ ਬਜ਼ੁਰਗਾਂ ਵਾਲੀ ਸਪਿਰਿਟ ਮੈਂ ਤੁਹਾਡੇ 'ਚ ਦੇਖ ਰਿਹਾ। ਤੇ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ, ਬੀਬੀਆਂ ਦਾ, ਕਿ ਤੁਸੀਂ ਹੁਣ ਆਹ ਜੰਗ ਸ਼ੁਰੂ ਹੋ ਗਈ ਹੈ। ਆ ਜੰਗ ਉਦੋਂ ਖਤਮ ਹੋਊਗੀ ਤੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਏਟ ਉੱਤੇ ਅਕਾਲੀ ਦਲ ਦਾ ਝੰਡਾ ਝੁੱਲੂਗਾ, ਉਦੋਂ ਤੱਕ।
ਬੋਲੇ ਸੋ ਨਿਹਾਲ।
ਆਓ ਆ 1.5 ਸਾਲ ਸਾਰਾ ਕੁਝ ਛੱਡ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ। ਅਕਾਲੀ ਦਲ ਦੇ ਤੂਫਾਨ ਦੇ ਨਾਲ ਖੜ ਕੇ ਐਡਾ ਭੁਚਾਲ ਲਿਆ ਦਿਓ ਪੰਜਾਬ 'ਚ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ, ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਟਪਾ ਦਿਓ, ਦੂਜੇ ਨੇਪਾਲ ਤੱਕ ਭਜਾ ਦਿਓ। ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ, ਤੇ ਆਪਣੀ ਪਾਰਟੀ ਅਕਾਲੀ ਦਲ ਨੂੰ ਵਾਪਸ ਲੈ ਕੇ ਆਈਏ। ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ ਹੈ, ਐ ਜਿਹਾ ਪੰਜਾਬ ਤਰੱਕੀ ਲਿਆਵਾਂਗੇ, ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ। ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ। ਤੁਸੀਂ ਮੇਰੇ ਪੁਰਾਣੀਆਂ ਭਾਸ਼ਣ ਸੁਣ ਲਓ, ਸਟੇਟਮੈਂਟਾਂ ਸੁਣ ਲਓ, ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ। ਮੈਨੂੰ ਯਾਦ ਹੈ ਇੱਕ ਵਾਰ ਮੈਂ ਕਿਹਾ ਬਿਜਲੀ ਹਮੋ ਹਮ ਕਰ ਦੋਗੇ, ਕਾਂਗਰਸੀਆ ਬਿਆਨ ਆਇਆ ਕਿ ਬਿਜਲੀ ਕਿਵੇਂ ਕਰ ਸਕਦੇ ਆ, ਕਰਕੇ ਦਿਖਾਤੀ। ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹਰ ਚੰਡੀਗੜ੍ਹ ਨੂੰ ਹਰ ਜ਼ਿਲ੍ਹੇ ਨਾਲ 4 ਤੇ 6 ਲੇਨ ਦੀਆਂ ਐਕਸਪ੍ਰੈਸਵੇ ਨਾਲ ਬਣਾ ਦਾਂਗੇ। ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ, ਬਣਾਤਾ। ਫਿਰ ਮੈਂ ਕਿਹਾ ਸੜਕਾਂ ਇਹੋ ਜਿਹੀਆਂ ਬਣਾਵਾਂਗੇ, ਸੀਮੈਂਟ ਤੇ ਸਰੀਆ ਪਾ ਕੇ ਭਾਵੇਂ ਬੰਬ ਸਿੱਟ ਦਿਓ, ਹੁਣ ਦੇਖੋ ਬਣੀਆਂ ਕਿ ਨਹੀਂ ਹੈ। ਉਹ ਮੈਂ ਤਾਂ ਆ ਵੀ ਕਹਿੰਦਾ ਸੀ, ਮੈਂ ਤਾਂ ਆ ਵੀ ਕਹਿੰਦਾ ਸੀ ਪਾਣੀ ਵਾਲੀ ਬੱਸ ਵੀ ਚਲਾ ਕੇ ਦਿਖਾਵਾਂਗੇ, ਚਲਾਤੀ ਸੀ ਕਿ ਨਹੀਂ? ਹੁਣ ਮੈਂ ਕੋਸ਼ਿਸ਼ ਕਰੂੰਗਾ ਪੁਆਧੀ ਚ ਬੋਲਣ ਦੀ। ਤੂੰ ਤਾਨੇ ਕੀ?
ਥੰਮੇ ਠੀਕ ਹੈ ਸਾਰੇ, ਥੰਮੇ ਠੀਕ ਹੈ।
ਥੰਮੇ ਠੀਕ ਹੈ।
ਥੰਮੇ ਠੀਕ ਹੈ। ਮੇਰੀ ਮਦਦ ਕਰੂੰਗੇ?
ਮੇਰੀ ਮਦਦ ਕਰੂੰਗੇ? ਹੈਂ?
ਚੱਕ ਦਿਓ ਕੰਮ ਨੂੰ ਫਿਰ।
ਚੱਕ ਦਿਓ ਕੰਮ ਦਿਓ। ਐਨਕੇ ਸ਼ਰਮਾ ਜੀ, ਆ ਸਾਰਾ ਪੁਆਧ ਲੈਂਡ ਹੈ, ਐਨਕੇ ਸ਼ਰਮਾ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯਾਰ ਅੱਜ ਦਿਲ ਖੁਸ਼ ਹੋ ਗਿਆ ਸਹੀ ਮਾਇਨੇ ਤੇ, ਹੁਣ ਹੌਸਲਾ ਮਿਲ ਗਿਆ। ਉਹ ਮੈਨੂੰ ਲੱਗਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਅਕਾਲੀ ਦਲ 'ਚ। ਹੁਣ ਆ ਦਿੱਲੀ ਵਾਲੇ, ਆ ਕੇਜਰੀ ਕੂਜਰੀ ਜਿਹੜੇ